ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿਹਰਬਾਨਪੁਰਾ, ਤਹਿਸੀਲ ਜੰਡਿਆਲਾ ਗੁਰੂ ਤੇ ਜ਼ਿਲ੍ਹਾ ਅੰਮ੍ਰਿਤਸਰ, ਸਰਬਜੀਤ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਚੰਗੀਆਂ ਵੈੜਾਂ ਤੁਹਾਨੂੰ ਦਿਖਾਉਣੀਆਂ ਵਾ। ਤਿੰਨ ਵੈੜਾਂ ਤੁਹਾਨੂੰ ਚੰਗੀਆਂ ਦਿਖਾਵਾਂਗੇ, ਤਿੰਨੇ ਸੂਈਆਂ ਸਵਾਈਆਂ ਵਾ ਤੇ ਇੱਕ ਤੁਹਾਨੂੰ ਵੱਛੀ ਦਿਖਾਉਣੀ ਆ ਚੰਗੇ ਰਿਕਾਰਡ ਵਾਲੀ। ਖੀਰੀ ਵੈੜ ਤੁਹਾਨੂੰ ਦਿਖਾਉਣੀ ਹੈ, ਕਾਵਲੀ ਔਂਸਰ ਵੱਛੀ, ਆਹ ਦੇਖ ਸਕਦੇ ਜੀ। ਚੰਗੀ ਬਲੱਡ ਲਾਈਨ ਦੀ ਆ, ਇਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਆ ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਦਿਖਾਉਣੀਆਂ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਵੇਚ ਚਾਖ ਕੇ ਤੇ ਪਾਸ ਕਰਕੇ ਖੜੋ।
ਮਾੜਾ ਕੁਰਸੀ ਮਾਰ ਮੋਜਾ ਪਾ ਕੇ।
ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਇੱਜ਼ਤੀ ਗੱਲ, ਠੀਕ ਠਾਕ ਜੀ ਮਹਾਰਾਜ?
ਵਧੀਆ ਵਧੀਆ, ਤੁਸੀਂ ਦੱਸੋ?
ਅੱਜ ਕਰਤਾ ਪੌਣੇ ਪੌਣੇ ਸਵਾ ਪੰਜ ਹੀ ਹੋ ਗਿਆ ਅੱਜ।
ਹੁਣ ਟਾਈਮ ਸ਼ਾਮ ਦਾ ਤੁਹਾਨੂੰ ਪਤਾ, ਹੁਣ ਸਿਆਲੇ ਦਿਨ ਆ ਗਏ, ਹੁਣ ਦਿਨ ਛੋਟੇ ਹੋ ਗਏ ਆ।
ਹਾਂਜੀ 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 ਚਲੋ ਟਾਈਮ ਲੱਗ ਹੀ ਜਾਂਦਾ ਕਿਤੇ ਜਾਈਏ, ਬਸ ਟਾਈਮ ਲੱਗ ਹੀ ਜਾਂਦਾ ਕਿਤੇ, ਤੇ ਮੌਸਮ ਜਿਹਾ ਬਦਲਦਾ ਨਾ।
ਤੁਹਾਨੂੰ ਪਹਿਲਾਂ ਕਿਹਾ ਸੀ ਵੀ ਵੀ ਸ਼ਾਮ ਨੂੰ ਆਵਾਂਗੇ। ਹਾਂਜੀ ਹਾਂਜੀ, ਹੁਣ ਸ਼ੁਰੂਆਤ ਵੀ ਲੇਟ ਹੁੰਦੀ ਆ ਨਾ।
ਹਾਂਜੀ, ਚਲੋ ਨਾਲ ਚਵਾਈ ਦਾ ਟਾਈਮ ਹੋ ਗਿਆ।
ਹਾਂਜੀ ਹਾਂਜੀ, ਹੁਣ ਚਵਾਈ ਦਾ ਟਾਈਮ ਜਿਹੜਾ ਹੋ ਗਿਆ ਵਾ ਹਨਾ।
ਹਾਂਜੀ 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 ਬਸ ਬਸ ਸਵਾ ਪੰਜ, ਸਾਢੇ ਕੁ ਪੰਜ ਦੀ ਸਾਡੀ ਚਵਾਈ ਸਵੇਰ ਦੀ।
ਠੀਕ ਆ, ਕੋਈ ਵੀਰ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ। ਠੀਕ ਆ, ਤੇ ਹੁਣ ਫੇਰ ਲਗਭਗ ਹੋਣ ਹੀ ਲੱਗਾ ਵਾ ਟਾਈਮ।
ਹਾਂਜੀ ਹਾਂਜੀ ਬਸ ਹਾਂਜੀ, ਟਾਈਮ ਹੋ ਗਿਆ।
ਤੇ ਆ ਸੂਆ ਪਹਿਲਾਂ ਸੂਈ ਆ?
ਪਹਿਲਾ ਸੂਆ ਭਾਜੀ, ਦੰਦਾਂ ਜੀ।
ਠੀਕ, ਤਾਜੀ ਸੂਈ ਜਾਂਦੀ, ਮਗਰ ਵੀ ਵੱਛੀ,
ਹਾਂ, ਦੰਦਾਂ ਜੀ ਤੋਰ ਪਿੱਛੇ ਮਗਰ ਹੀ ਵੱਛੀ ਬਹੁਤ ਯਾਰੀ ਪਿਆਰੀ ਦਿੱਤੀ ਹੈ ਜੀ ਨੇ।
ਦੋਵਾਂ ਮਗਰ ਹੀ ਵੱਛੀਆਂ, ਦੋਵੇਂ ਪਹਿਲਾ ਸੂਆ ਤਾਜ਼ੀਆਂ ਸੂਈਆਂ ਵਾ।
ਦੋਵਾਂ ਮਗਰ, ਹਾਂ, ਦੋਵੇਂ ਪਹਿਲਾ ਸੂਆ ਹੀ, ਦੰਦਾਂ ਜੀ ਬਹਿਣਾ ਦੋਵੇਂ ਹੀ।
ਆਹ ਦੇਖ ਸਕਦੇ ਜੇ।
ਇਹਦੀ ਵੱਛੀ ਬਹੁਤ ਜ਼ਿਆਦਾ ਪਿਆਰੀ ਹੈ
ਠੀਕ ਆ, ਕਿਸੇ ਵੀਰ ਨੇ ਚੰਗਾ ਭਰਾਇਆ, ਬਾਕੀ ਆਪ ਵੀ ਚਲੋ ਚੰਗੇ ਰਿਕਾਰਡ ਵਾਲੀ ਆ ਵੈੜ।
ਬਹੁਤ। ਹਾਂਜੀ, ਖੁਦ ਵੀ ਚੰਗੇ ਰਿਕਾਰਡ ਦੀ ਹੈ ਵੱਛੀ।
ਆਹ ਦੇਖ ਸਕਦੇ ਜੇ, ਚੰਗੀ ਹਾਈਟ ਲੈਂਥ ਦੀ ਆ, ਚੰਗਾ ਬੋਡੀ weight ਆ। ਇੱਕ ਮਿੰਟ ਰੋਕ ਦੋ। ਥਣਾਂ ਦਾ ਸਾਈਜ਼ ਗੈਪ ਵੀ ਆਪਾਂ ਦੇਖ ਸਕਦੇ ਚੰਗਾ ਵਾ, ਬਿਲਕੁਲ ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ।
ਆਰਡਰ ਬੜਾ ਭਾਜੀ ਕੰਮ ਦਾ, ਖਾਣਾ ਹੀ ਬਹੁਤ ਪਿਆਰਾ, ਖੁਦ ਵੀ ਬੜੀ ਪਿਆਰੀ ਵੱਛੀ ਆ। ਬਾਕੀ
ਤੇ ਕਿੰਨਾ ਉਤਰਾ ਦੁੱਧ ਵੀਰ ਜੀ ਕੱਢੀ ਜਾਓਗੇ ਪਹਿਲੇ ਸੂਏ?
ਦੁੱਧ ਭਾਜੀ ਵੀਹ ਤੋਂ ਪਲੱਸ ਹੀ ਕੱਢੂਗੀ, ਤੇਈ ਚੌਵੀ ਕਿਲੋ ਦੁੱਧ ਵੱਛੀ ਪਾਈ ਜਾਊਗੀ।
ਅੱਛਾ,
ਨਾੜਾਂ ਨੂੜਾਂ ਬਹੁਤ ਕੰਮ ਦੀਆਂ।
ਅਜੇ ਚਲੋ ਤਾਜੀ ਸੂਈ ਆ, ਜੇ ਭਲਾ ਚ ਕੱਲ ਦੀ ਸੂਈ ਆ।
ਹਾਂਜੀ, ਭਲਾ ਕੱਲ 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 ਸੂਈ,
ਲੈ ਜਾਓ।
ਬਹੁਤ ਜ਼ਿਆਦਾ ਪਿਆਰੀ ਵੱਛੀ ਆ। ਬਾਕੀ ਭਾਵੇਂ ਮਸ਼ੀਨ ਨਾਲ ਚੋਲੇ, ਹੱਥ ਨਾਲ ਚੋਲੇ, ਜਾਣੀ ਚਲੋ ਮਸ਼ੀਨ ਵਾਲੀ ਜਗ੍ਹਾ ਹੁੰਦੀ ਆ।
ਹਾਂਜੀ, ਇਹ ਆ ਵੀ ਚਲੋ ਜਿੰਨੇ ਘਰੇ ਸ਼ੌਂਕ ਨਾਲ ਸੋਹਣੀ ਵੈੜ ਘਰੇ ਰੱਖਣੀ ਆ ਉਹਨਾਂ ਵਿੱਚ ਆ ਜੋੜਾ ਹੀ ਜਿਹੜਾ ਪੂਰੇ ਕਮਾਲ ਦਾ ਵਾ, ਤੇ ਦੋਵਾਂ ਮਗਰ ਹੀ ਵੱਛੀਆਂ ਵਾ।
ਬਹੁਤ ਹੀ ਜ਼ਿਆਦਾ ਪਿਆਰੀ ਮਤਲਬ ਵੱਛੀ ਹੈ, ਬਹੁਤ ਜ਼ਿਆਦਾ ਕਮਾਲ ਦੀ ਵੱਛੀ। ਹਾਂਜੀ, ਬਾਕੀ ਆਰਡਰ ਵਿਖਾ ਦਿਓ, ਬਹੁਤ ਹੀ ਜ਼ਿਆਦਾ ਪਿਆਰਾ ਵੱਛੀ ਆਰਡਰ ਲਗਾ, ਬਿਲਕੁਲ ਫਿਕਸ ਮੁੱਲ ਭਾਜੀ ਕਰ ਲਈਏ, ਭਾਵੇਂ ਇੱਕ ਦਸ, ਭਾਵੇਂ ਇੱਕ ਪੰਜ, ਨੱਬੇ ਹੀ ਦੇ ਦਈਏ,
ਤੇ ਮੁੱਲ ਫਿਰ ਇਹਦਾ? ਹਾਂਜੀ, ਦੋ ਤਿੰਨ ਹਜ਼ਾਰ ਛੱਡ ਦਈਏ।
ਪਚਾਸੀ ਦੇ ਦਾਂਗੇ ਜੀ।
ਅੱਛਾ, ਪਚਾਸੀ ਹਜ਼ਾਰ ਦੀ।
ਦੋ ਹੋਰ ਛੱਡ ਦਾਂਗੇ, ਤਿਰਾਸੀ ਹਜ਼ਾਰ ਰੁਪਏ ਦੀ ਗਾੜ ਦੇਣੀ ਆ। ਬਿਲਕੁਲ ਆਪਣਾ ਅੱਜ ਵੀਡੀਓ ਘੱਟ ਤੋਂ ਘੱਟ ਮਸਲਾ ਵੀਹ ਦਿਨਾਂ ਬਾਅਦ ਹੀ ਪੈਣ ਲੱਗੀ ਆ, ਤੇ ਬਸ ਹਾਂ ਮੁੱਲ ਲੈਣ ਦੇਣ ਵਾਲੇ ਹੀ ਬਸ ਅੱਜ ਕਰਨੇ ਆ।
ਠੀਕ ਹੈ। ਆ ਕਾਫੀ ਦਿਨ ਹੋ ਗਏ ਵੀਡੀਓ ਪਾਈ ਨੂੰ। ਠੀਕ ਹੈ ਜੀ।
ਤਿਰਾਸੀ ਦੀ ਵੱਛੀ ਦੇ ਦਾਂਗੇ ਜੀ। ਉਦਾਂ ਫਾਰਮ ਵਾਲੇ ਇਹੋ ਜਿਹੀ ਵੱਛੀਆਂ ਡੇਢ ਡੇਢ ਦੋ ਦੋ ਲੱਖ ਵੀ ਮੰਗੀ ਜਾਂਦੇ ਆ। ਹਾਂਜੀ, ਬਹੁਤ ਜ਼ਿਆਦਾ ਪਿਆਰੀ ਵੱਛੀ ਆ, ਮਗਰ ਵੱਛੀ ਬਹੁਤ ਜ਼ਿਆਦਾ ਕਮਾਲ ਦੀ ਹੈ।
ਹਾਂਜੀ ਹਾਂਜੀ, ਤੇ ਆਹ ਦੇ ਆਹ ਤੋਂ ਵੀ ਤਕੜੀ ਜੇ।
ਇਹ ਬਹੁਤ ਵੱਡੀ ਵੱਛੀ ਪਲੋਣੀ ਆ, ਵੇਖੋ ਮੇਰੇ ਮੇਰੀ ਹਾਈਟ ਜਿੱਡੀ ਵੱਛੀ ਆ, ਇੱਥੇ ਮੋਢੇ ਮੋਢੇ ਤੱਕ ਆਉਂਦੀ ਹੈ।
ਆਹ ਦੇਖ ਸਕਦੇ ਜੀ,
ਛੇ, ਹਾਂਜੀ, ਚਾਰ ਦੰਦ ਹੋ ਗਏ, ਛੇ ਦੰਦ ਕੰਮ ਕਰਦੀ ਹੈ ਜੀ।
ਇਹਦਾ ਵੀ ਸੂਆ ਪਹਿਲਾਂ ਹੀ ਛਿੱਗੀ ਹੁੰਦੀ ਆ। ਤੇ ਤੇ ਇਹ ਕਿੰਨਾ ਦੁੱਧ ਕਰੀ ਜਾਊਗੀ?
ਚੌਗੀ ਮੰਨ ਲੈ ਕੋਈ। ਹਾਂ, ਇਹ ਦੁੱਧ ਭਾਜੀ ਤੀਹ ਤੋਂ ਪਲੱਸ ਹੀ ਕਰਨਾ ਮਸ਼ੀਨ ਨੇ ਪਲਾਉਣ ਨੂੰ।
ਅੱਛਾ, ਪਹਿਲੇ ਸੂਏ ਤੀਹ ਤੋਂ ਪਲੱਸ ਚੱਲਣਾ।
ਹਾਂਜੀ, ਬਾਕੀ ਹਾਂ ਆਰਡਰ ਵਿਖਾਓ ਕਿਹੋ ਜਿਹਾ ਲੱਗਾ ਇਹਨੂੰ।
ਆਹ ਦੇਖ ਸਕਦੇ ਜੀ।
ਬਹੁਤ ਹੀ।
ਬਾਕੀ ਮਨ ਖੁਸ਼ ਹੁੰਦਾ ਵਾ ਇਹੋ ਜਿਹੇ ਪਸ਼ੂ ਵੇਖ ਕੇ, ਸੋਹਣੇ ਪਸ਼ੂ ਹੁੰਦੇ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਵੱਡੀ ਵੱਛੀ ਹੈ ਜੀ।
ਨੋਰਮਲ ਨਹੀਂ ਇਹੋ ਜਿਹੀਆਂ ਗਾਵਾਂ ਵੇਖਦੀਆਂ ਆਪਾਂ ਨੂੰ।
ਆਮ ਏਡੀ ਫਾਰਮ 'ਚ ਵੱਛੀ ਪਲੂਣ ਨਹੀਂ ਹੁੰਦੀ, ਚੰਗੀ ਸੇਵਾ ਕਰੇ ਫੇਰ ਹੀ ਏਡੀ ਵੱਛੀ।
ਪਹਿਲਾ ਸੂਆ ਆ ਤੇ ਘੋੜੀਆਂ ਵਰਗਾ ਕੱਦ ਆ ਜਿਹੜਾ ਇਹਦਾ।
ਹਾਂਜੀ, ਬਾਕੀ ਭਾਵੇਂ ਕੋਈ ਮਸ਼ੀਨ ਨਾਲ ਚੋਲੇ, ਭਾਵੇਂ ਹੱਥ ਨਾਲ ਚੋਲੇ।
ਤਾਜੀ ਸੂਈ ਆ, ਥੋੜੀ ਲੱਪੇ 'ਚ ਆ
ਇਹ ਵੀ ਕੱਲ ਦੀ ਸੂਈ ਹੈ ਵੱਛੀ ਭਾਜੀ।
ਤੇ ਇਹਦੇ ਮਗਰ ਵੀ ਵੱਛੀ ਆ।
ਹਾਂ, ਇਹਦੇ ਮਗਰ ਹੀ ਵੱਛੀ ਹੈ, ਕੱਲ ਸਵੇਰ ਦੀ ਸੂਈ।
ਬਾਕੀ ਚਵਾਈ ਭਾਵੇਂ ਕੋਈ ਹੱਥ ਨਾਲ ਕਰ ਲੇ ਤੇ ਭਾਵੇਂ ਕੋਈ ਕਰ ਲੇ ਮਸ਼ੀਨ ਨਾਲ, ਥਣ ਪ੍ਰੋਪਰ ਹੱਥ ਦੀ ਚਵਾਈ ਵਾਲਾ ਵੀ ਆ। ਆਹ ਦੇਖ ਸਕਦੇ ਜੀ।
ਹਾਈਟ ਬਾਕੀ ਕੋਈ ਛੋਟੀ ਨਾ ਮੰਨ ਕੇ ਲਵੇ ਵੈੜ ਨੂੰ, ਬਹੁਤ ਜ਼ਿਆਦੀ ਹਾਈਟ ਆ।
ਹਾਂਜੀ, ਲੈ ਜਾਓ ਲੈ ਜਾਓ, ਕੋਈ ਗੱਲ ਨਹੀਂ, ਰੱਸੀ ਦਾ ਕਰਦੀ ਆ ਥੋੜਾ ਜਿਹਾ।
ਮੋੜ ਲਾ ਮੋੜ ਫੇਰ ਮਾਰੀ ਲੈ ਲੈ ਆ, ਫੇਕ ਮਾਰੀ ਮਾਰੀ ਲੈ।
ਜਿਹੜਾ ਵੀਰ ਤੋਰਨ ਦਿਆ ਵਾ ਪੂਰੇ ਉਹ ਵੀਰ ਦੇ ਬਰਾਬਰ ਹੀ ਆ ਜਿਹੜੀ ਆਉਣ ਦੀ।
ਬਹੁਤ ਜ਼ਿਆਦੀ ਹਾਈਟ ਆ ਵੱਛੀ ਦੀ,
ਹੱਲੇ ਅਗਲੇ ਸੂਏ ਨੂੰ ਕੱਦ ਨੇ ਹੋਰ ਕਰ ਜਾਣਾ ਵਾ।
ਬਹੁਤ ਜ਼ਿਆਦੀ ਬਰੀਡ ਵਾਲੀ ਵੱਛੀ ਹੈ।
ਲੈ ਜਾਓ ਵੀਰ ਜੀ।
ਪੈਂਤੀ ਕਿਲੋ ਪਲੂਣ ਵੱਛੀ ਦੁੱਧ ਪਾ ਦੂ ਭਾਜੀ।
ਠੀਕ ਆ।
ਹਾਂ,
ਬਾਕੀ ਖੜੇ ਕੋਈ ਸਾਂਭਣ ਵਾਲਾ,
ਸਟਾਰਟਿੰਗ, ਹਾਂ ਸਟਾਰਟਿੰਗ ਬਹੁਤ ਚੰਗੀ ਹੈ ਵੱਛੀ ਦੀ।
ਥੋੜਾ ਰੱਸੀ ਨਾਲ ਤੁਰਦੀ ਘੱਟ ਆ, ਹੱਥ ਘੱਟ ਆ, ਰੱਸੇ ਖੁੱਲੀਆਂ ਰਹਿਣ ਗਿੱਜੀਆਂ ਵਾ।
ਇਹ ਨਾ ਆਈਆਂ ਖੁੱਲੀ ਖੁੱਲੀਆਂ ਖੁੱਲੀਆਂ, ਇਹ ਰੱਸੀ ਅਸੀਂ ਰੱਸੀ ਪਾਈ ਤੇ ਡਿੱਗਦੀਆਂ ਫਿਰਦੀਆਂ ਇੱਕ ਹਿਸਾਬ ਦੀਆਂ ਨੇ।
ਤੇ ਇਹਦੇ ਮਗਰ ਆਹ ਵਾਲੀ ਵੱਛੀ ਆ।
ਆਹ ਵੇਖੋ, ਆਰਡਰ ਆਰਡਰ ਬੜਾ ਯਾਰਾ, ਇਹ ਬਲੂਨ ਪਲਾਨ ਹੈਗੀ, ਬਹੁਤ ਹੀ ਯਾਰੀ ਵੱਛੀ ਸਾਫ
ਤੇ ਇਹਦਾ ਫਿਰ ਮੁੱਲ?
ਮੱਛੀ ਨੂੰ ਭਾਈ ਇੱਕ ਸੱਠ ਸੱਤਰ ਦੀ ਭਾਵੇਂ ਵੇਚ ਦਈਏ, ਮੁੱਲ ਤੇ ਕਰਦੇ ਇਹਦਾ ਇੱਕ ਵੀਹ ਤੇ ਬਸ ਦੋ ਹਜ਼ਾਰ ਰੁਪਏ ਛੋਟ ਹੋਣੀ ਹੈ ਚੋਂ, ਇੱਕ ਅਠਾਰਾਂ ਦੀ।
ਹਾਂਜੀ, ਇੱਕ ਵੀਹ ਚੋਂ ਇੱਕ ਅਠਾਰਾਂ ਦੀ ਹੈ ਨਾ।
ਹਾਂ, ਇੱਕ ਅਠਾਰਾਂ ਦੀ ਵੱਲ ਲੈਣ ਦੇਣ ਬਿਲਕੁਲ ਹੀ, ਬਸ ਜਿਹੜਾ ਲੈਣ ਦੇਣ ਹੋਣਾ ਜੇ ਬਸ ਬਸ।
ਠੀਕ ਹੈ। ਬਾਕੀ ਕੋਈ ਆਣ ਕੇ ਵੇਖੇ ਇੱਕ ਵਾਰੀ, ਪਤਾ ਫਿਰ ਲੱਗਣਾ ਵਾ।
ਇਹ 'ਚ ਇਹ 'ਚ ਕੋਈ ਮਾਨਤਾਨ ਬਸ ਇਹ ਛੋਟ ਹੀ ਹੋਣੀ ਆ ਇੱਕ ਅਠਾਰਾਂ ਚੋਂ, ਬਿਲਕੁਲ ਲੈਣ ਦੇਣ ਵਾਲਾ ਪ੍ਰਾਈਜ਼ ਇਹਦਾ।
ਹਾਂਜੀ,
ਭਾਵੇਂ ਇੱਕ ਸੱਠ ਪੈਂਹਠ ਹੀ ਮੰਗ ਲਈਏ ਨਾ, ਉਹ ਵੀ ਵੱਛੀ ਦਾ ਘੱਟ ਆ।
ਠੀਕ ਹੈ ਜੀ। ਹਾਂਜੀ,
ਬਹੁਤ ਜ਼ਿਆਦੀ ਵੱਡੀ ਆ, ਕੋਈ ਛੋਟੀ ਮੰਨ ਕੇ ਨਾ ਮਤਲਬ ਕੋਈ ਛੋਟੀ ਮੰਨ ਕੇ ਨਾ ਮਤਲਬ ਕੋਈ ਲਵੇ।
ਫਾਰਮ ਵਾਲੀਆਂ ਵੈੜਾਂ ਵਾ ਦੋਵੇਂ ਹੀ। ਹਾਂਜੀ ਹਾਂਜੀ।
ਵੱਛੀਆਂ ਦੋਵੇਂ ਬਹੁਤ ਜ਼ਿਆਦੀਆਂ ਪਿਆਰੀਆਂ।
ਤੇ ਹੁਣ ਉਹ ਜਿਹੜੀ ਐਂਡ ਉਹ ਤੀਸਰੇ ਨੰਬਰ ਤੇ ਜੇ, ਉਹ ਵੀ ਸੂਈ ਸਵਾਈ ਆ, ਉਹਦੇ ਕੋਲ ਦੁੱਧ
ਹਾਂ ਹਾਂ, ਉਹ ਵੀ ਸੂਈ ਸਵਾਈ ਹੈ। ਉਹਦੇ ਕੋਲ ਦੁੱਧ ਹੈਗਾ ਜੀ ਪੱਕਾ ਜਿਹੜਾ ਸੋਲਾਂ ਕਿਲੋ।
ਤਿਆਰ ਜਿਹੜਾ?
ਹਾਂਜੀ, ਕੋਈ ਧਾਰਾ ਨਾ ਮਾਰੇ ਭਾਵੇਂ ਸੋਲਾਂ ਕਿਲੋ।
ਲਿਆ ਖੋਲ ਕੇ। ਬੱਚਾ ਉਹਦਾ ਆ ਜੇ, ਆਹ ਬੱਚਾ ਜੀ ਉਹਦਾ,
ਹਾਂਜੀ, ਆਹ ਵੱਛੀ ਸੋਲਾਂ ਕਿਲੋ ਦੁੱਧ ਹੈ ਪੱਕਾ ਹੋਊ ਠੰਡਾ।
ਇਹਦੇ ਕੋਲ ਸੋਲਾਂ ਲੀਟਰ ਤਿਆਰ ਆ।
ਹਾਂਜੀ,
ਇਹ ਨੋਰਮਲ ਹੈ ਜਿਸ ਤਰ੍ਹਾਂ ਆਪਣੇ ਘਰਾਂ 'ਚ ਹੁੰਦੀਆਂ ਵਾ, ਪਰ ਉਸ ਹਿਸਾਬ ਨਾਲ ਵੀ ਚੰਗੀ ਆ।
ਥਣ ਚੱਡਾ ਬੜਾ ਸਾਫ, ਥਣ ਥੋੜਾ ਬੜਾ ਵਧੀਆ ਲੱਗਾ, ਚਵਾਈ ਵੀ ਬੜੀ ਇੱਕ ਨੰਬਰ ਆ।
ਹਾਲੇ ਸਾਰੇ ਥਾਣੇ ਦੇ ਵੀ ਲਾਗੇ ਤੋਂ ਮਿਲਕ ਵੇਨ ਵੀ ਚੰਗੀ ਲੱਗੀ ਹੈ।
ਕੱਲਾ ਕੱਲਾ ਥਣ ਜੀ। ਲੈ ਜਾ,
ਲੈ ਜਾ।
ਦੁੱਧ ਜਿਹੜਾ ਪੱਕਾ ਸੋਲਾਂ ਕਿਲੋ ਹੋਊਗਾ, ਪੌਣੇ ਸੋਲਾਂ ਹੋਣਾ ਹੋਊਗਾ।
ਅੱਛਾ,
ਹਾਂ, ਜਿਹੜਾ ਸਹੀ ਆਪਾਂ ਕੋਈ ਮਤਲਬ ਪੌਣੇ ਸੋਲਾਂ ਕਿਲੋ ਬਣਾਊਗਾ, ਸੋਲਾਂ ਕਿਲੋ ਕਹਿੰਦਾ ਸੋਲਾਂ ਹੀ ਨਿਕਲੂਗਾ।
ਤੇ ਇਹਦਾ ਫਿਰ ਮੁੱਲ
ਮੁੱਲ ਬਿਲਕੁਲ ਜਾਇਜ਼ ਜਾਇਜ਼ ਕਰਨਾ ਵਾ, ਦੇਣ ਲੈਣ ਵਾਲਾ ਹੀ। ਪੈਂਹਠ ਦੀ ਦੇ ਦਈਏ।
ਬਾਹਠ ਦੀ ਦੇ ਦਈਏ।
ਹਾਂ ਤੇ ਨਾ ਸੱਠ ਕੇ ਦੋ ਮਾਨ ਹੋ ਜੂਗਾ।
ਅੱਛਾ,
ਹਾਂ, ਅਠਵੰਜਾ ਹਜ਼ਾਰ ਰੁਪਏ ਦੀ ਬਿਲਕੁਲ ਲੈਣ ਦੇਣਾ, ਬਿਲਕੁਲ ਜਾਇਜ਼ ਰੇਟ ਪਾਏ ਜੇ, ਬਿਲਕੁਲ ਜਾਇਜ਼।
ਅਠਵੰਜਾ ਹਜ਼ਾਰ ਦੀ, ਸੋਲਾਂ ਸੋਲਾਂ ਲੀਟਰ ਤਿਆਰ ਆ
ਬਾਕੀ ਲੇਵਾ ਵਿਖਾ ਲਓ ਕਿਦਾਂ ਦਾ ਵਾ।
ਤੇ ਅਠਵੰਜਾ।
ਵੀਹ ਕਿਲੋ ਐ ਮਜ਼ੇ ਨਾਲ ਦੁੱਧ ਪਾਈ ਜਾਊਗਾ ਹਾਲੇ।
ਠੀਕ ਆ, ਹੁਣ ਸਟਾਲੇ ਸਟੋਲੇ ਚੱਲ ਪੈਣੇ ਆ ਤੇ ਵੀਹ ਲੀਟਰ ਦੁੱਧ ਇਹਨੇ ਭਰੀ ਜਾਣਾ ਵਾ।
ਹਾਂ, ਵੀਹ ਕਿਲੋ ਦੁੱਧ ਨੂੰ ਕਹਿੰਦਾ ਵੀ ਕੀ ਇਹੋ ਜੀ ਗਾਂ ਨੂੰ, ਵੱਡੀ ਗਾਂ ਆ, ਕੋਈ ਛੋਟੀ ਗਾਂ ਨਹੀਂ ਮੰਨ ਕੇ ਲਵੇ ਕੋਈ ਕਿ ਏਡੀ ਗਿਆ ਕੋਈ ਵੱਛਾ ਜੇ ਮਗਰ ਦਾ।
ਤੇ ਵੱਛੀ ਵਿਖਾ ਦਈਏ, ਆਓ ਵੱਛੀ ਦਿਖਾ ਦਈਏ ਹੁਣ ਆਪਾਂ।
ਇਹ ਸਾਢੇ ਕੁ ਦਸਾਂ ਮਹੀਨੇ ਦੀ ਵੱਛੀ ਹੈ,
ਖੀਰੀ ਆ ਹਨਾ? ਹਾਂ ਦੇਖ ਸਕਦੇ, ਪਿਓਰ ਓਰੀਜਨਲ ਖੀਰੀ ਆ।
ਸਾਡੇ ਤਕਰੀਬਨ ਨਾਲ ਖੀਰੀ। ਬਹੁਤ ਚੰਗੇ ਫਾਰਮ ਚੋਂ ਹੀ ਗਾਈਆਂ ਵੇਚ ਗਈਆਂ ਆ, ਉਹਨਾਂ ਨਾਲ ਹੀ ਆਈ ਸੀ ਵੱਛੀ।
ਅੱਛਾ, ਗਾਵਾਂ ਵੱਡੀਆਂ ਸੀ, ਉਹਨਾਂ ਤੋਂ ਵੀ ਵੱਡੀਆਂ ਗਾਵਾਂ ਸੀ, ਆਉਣ ਤੋਂ ਪਹਿਲਾਂ ਚੱਲ ਗਈਆਂ ਵਾ।
ਉਹ ਵੇਚ ਗਈਆਂ, ਕੱਚੀਆਂ ਹੀ ਗਾਈਆਂ ਇਕੱਠੀਆਂ ਲਈਆਂ। ਬਹੁਤ ਜ਼ਿਆਦਾ ਚੰਗਾ ਪਿਆਰਾ ਬੱਚਾ ਜੀ,
ਆਹ ਦੇਖ ਸਕਦੇ, ਜੇ ਕਿਸੇ ਵੀਰ ਨੇ ਸ਼ੌਂਕ ਨਾਲ ਘਰੇ ਰੱਖਣੀ ਆ।
ਬਹੁਤ ਜ਼ਿਆਦਾ ਚੰਗਾ ਪਿਆਰਾ ਬੱਚਾ। ਇੱਕ ਵਾਰ ਆਪਾਂ ਪਾਈ ਸੀ ਨਾ ਪਿਛਲੀ ਵੀਡੀਓ ਛੋਟੀ ਜਿਹੀ ਬੱਚੀ, ਉਹ ਜਿੱਦਾਂ ਹੁਣ ਵਿਕੀ ਉਦਾਂ ਹੀ ਇਹ ਜਾਊਗੀ ਪਹਿਲੇ।
ਹਾਂਜੀ ਹਾਂਜੀ, ਆਹ ਦੇਖ ਸਕਦੇ। ਤੇ ਇਹਦੀ ਮਾਂ ਦਾ ਦੁੱਧ
ਮਾਂ ਦਾ ਦੁੱਧ ਦਾ ਰਿਕਾਰਡ ਭਾਈ ਚੰਗਾ ਹੀ ਆ, ਤੀਹ ਤੋਂ ਪਲੱਸ ਵਾਲੀ ਸੀ ਬੱਚੀ।
ਫਾਰਮ ਚੋਂ ਆਈ ਆ।
ਹਾਂ,
ਬਾਕੀ ਚਲੋ ਵੀਰਾਂ ਨੂੰ ਪਤਾ ਹੀ ਆ, ਪਰਖ ਪਰਖ ਕਰ ਹੀ ਲੈਣੀ ਜਿਹੜੇ ਵੀ ਵੀਰ।
ਪਿਓਰ ਚਿੱਟੀ ਘੋੜੀ ਆ ਜੀ, ਚਿੱਟੀ ਮਿਲਦੀ ਬਹੁਤ ਘੱਟ ਬੱਚੀ।
ਹਾਂਜੀ, ਖੀਰੀ ਆ ਤੇ ਕਿੱਡੀ ਹੋ ਵੀ ਗਈ ਆ, ਆਮ ਗਾਵਾਂ ਜਿੱਡੀ ਹੋ ਵੀ ਗਈ ਆ।
ਇਹ ਭਾਜੀ ਦੋ ਮਹੀਨੇ ਸਾਂਭ ਕੇ ਜਨਵਰੀ ਚ ਇਹਦੀ ਹੋ ਜਾਣੀ ਹੈ, ਹੋ ਜਾਣੀ ਆ, ਕਿਉਂਕਿ ਗਿਆਰਾਂ ਤੇਰਾਂ ਕੁ ਮਹੀਨੇ ਦੀ ਹੋ ਜਾਣੀ ਆ।
ਇਹ ਆਈ ਹੋ ਜਾਣੀ ਹੁਣ, ਬਿਲਕੁਲ ਉਹ ਤਿਆਰ ਹੋਈ ਆ ਇਹਦੇ। ਹਾਂਜੀ, ਤੇ ਇਹਦਾ ਫਿਰ ਮੁੱਲ
ਹਾਂਜੀ, ਮੁੱਲ ਭਾਵੇਂ ਭਾਜੀ ਇਹਦਾ ਬੱਤੀ ਕਰ ਲਈਏ ਤੇਤੀ, ਇਹ ਹਾਂ ਤੇ ਨਾਲ ਅਠਾਈ ਹਜ਼ਾਰ ਦੀ ਵੱਛੀ ਹੋਣੀ ਹੈ।
ਅਠਾਈ ਹਜ਼ਾਰ ਦੀ।
ਹਾਂਜੀ,
ਚਲੋ ਨਿੱਕੀ ਮਾਂ ਤੁਹਾਨੂੰ ਮੌਕੇ ਤੇ ਹੋ ਜਾਊਗਾ।
ਚਲੋ ਇੱਕ ਹਜ਼ਾਰ ਹੋਰ ਕਰ ਦਾਂਗੇ, ਸਤਾਈ ਦੀ।
ਅੱਛਾ, ਸਤਾਈ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ, ਵੇਚ ਚਾਖ ਕੇ ਤੇ ਫਿਰ ਪਸ਼ੂ ਖਰੀਦੋ ਜੀ।
ਵਿਖਾ ਦਿਓ ਇੱਕ ਵਾਰ ਲੱਤਾਂ ਫੇਰ।